ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਧਾਲੀਵਾਲ ਸਾਹਿਬ ਨਾਲ ਲਗਾਤਾਰ ਆਪਾਂ ਜਿਹੜੇ ਸਿਆਸੀ ਹਾਲਾਤ ਹੁੰਦੇ ਨੇ ਉਹਨਾਂ ਦੇ ਉੱਪਰ ਚਰਚਾ ਕਰਦੇ ਹਾਂ। ਅੱਜ ਵੀ ਕੁਝ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਨੇ ਜਿਨ੍ਹਾਂ ਨਾਲ ਤੁਹਾਡੀ ਸਾਂਝ ਪਵਾਵਾਂਗੇ, ਤੇ ਇਸ ਤੋਂ ਇਲਾਵਾ ਅੱਜ ਚੰਡੀਗੜ੍ਹ ਦੇ ਵਿੱਚ ਵੀ ਆਮ ਆਦਮੀ ਪਾਰਟੀ Punjab ਸਰਕਾਰ ਨੇ ਇੱਕ ਪ੍ਰੋਗਰਾਮ ਕੀਤਾ ਸੀ ਤੇ ਉੱਥੇ ਵੀ ਕਿਹਾ ਕਿ ਰੁਜ਼ਗਾਰ ਮਿਸ਼ਨ, ਕਿ ਅਸੀਂ ਕਿਸੇ ਤਰ੍ਹਾਂ ਦੇ ਨਾਲ ਨੌਜਵਾਨੀ ਨੂੰ ਬਾਹਰ ਨਹੀਂ ਜਾਣ ਦੇਵਾਂਗੇ, ਅਸੀਂ ਇੱਥੇ ਹੀ ਇੰਪਲੋਇਮੈਂਟ ਜਨਰੇਟ ਕਰਾਂਗੇ ਤੇ ਯੂਥ ਨੂੰ ਉਹਦੇ 'ਚ ਪਾਵਾਂਗੇ। ਦੂਜੇ ਪਾਸੇ ਇੱਦਾਂ ਦਾ ਇੱਕ ਰੁਜ਼ਗਾਰ ਦਾ ਜੁੜਿਆ ਹੋਇਆ ਮਾਮਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਾਹਮਣੇ ਆਇਆ, ਉਹ ਕੀ ਹੈ ਉਹ ਵੀ ਨਾਲ ਖਬਰ ਲਾਵਾਂਗੇ। ਪਰ ਇਸ ਤੋਂ ਇਲਾਵਾ ਜਿਹੜੀ ਅਹਿਮ ਖਬਰ ਹੈ ਸਿਆਸਤ ਦੇ ਨਾਲ ਜੁੜੀ ਹੋਈ, ਉਹ ਹੈਗੀ ਹੈ ਗੁਰਮੀਤ ਰਾਮ ਰਹੀਮ ਦੀ ਪੈਰੋਲ। ਇੱਕ ਵਾਰ ਫਿਰ ਉਹ ਪੈਰੋਲ ਦੇ ਉੱਪਰ ਨੇ ਤੇ ਸਿਆਸੀ ਹਲਕਿਆਂ ਦੇ ਵਿੱਚ ਇਸ ਗੱਲ ਦਾ ਵਿਰੋਧ ਹੋ ਰਿਹਾ। BJP ਕਹਿੰਦੀ ਕਿ ਇਹਦੇ 'ਚ ਸਾਡਾ ਕਿਸੇ ਤਰ੍ਹਾਂ ਦਾ ਕੋਈ ਕਨੈਕਸ਼ਨ ਨਹੀਂ, ਜਿਹੜੇ ਲੋਕ ਹਰਿਆਣਾ ਦੀ Election ਦੇ ਨਾਲ ਇਸ ਗੱਲ ਨੂੰ ਜੋੜ ਰਹੇ ਨੇ ਸਾਡਾ ਉਹਦੇ ਨਾਲ ਵੀ ਕੋਈ ਸੰਬੰਧ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਤੇ ਬੋਲੀ ਹੈ ਜਾਂ ਹੋਰ ਸਿੱਖ ਸਕਾਲਰ ਇਸ ਮਾਮਲੇ ਤੇ ਬੋਲਦੇ ਨੇ ਜਾਂ ਪੋਲੀਟੀਸ਼ੀਅਨ ਵੀ ਬੋਲਦੇ ਨੇ ਇਸ ਮਾਮਲੇ ਨੂੰ। ਉਹ ਕਹਿੰਦੇ ਨੇ ਕਿ BJP ਹਰਿਆਣਾ ਦੇ ਵਿੱਚ ਚੋਣ ਲੜਨਾ ਚਾਹੁੰਦੀ ਹੈ, ਇਸ ਕਰਕੇ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਹੈ ਤੇ ਇਹਨਾਂ ਚੀਜ਼ਾਂ ਦਾ ਲਾਭ ਉਠਾਉਣਾ ਚਾਹੁੰਦੀ ਹੈ। ਤੇ ਇਹਨਾਂ ਮਸਲਿਆਂ ਨੂੰ ਆਪਾਂ ਸਮਝਾਂਗੇ। ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਆਪਾਂ ਇਹੀ ਗੱਲ ਲਵਾਂਗੇ ਕਿ ਗੁਰਮੀਤ ਰਾਮ ਰਹੀਮ ਹੋਰਾਂ ਨੂੰ ਇੱਕ ਵਾਰ ਫਿਰ ਪੈਰੋਲ ਦਿੱਤੀ ਗਈ ਹੈ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਗੁਰਮੀਤ ਰਾਮ ਰਹੀਮ ਜਿਹੜੇ ਸੌਦਾ ਸਾਧ ਹੈਗੇ ਨੇ, ਸਰਸੇ ਵਾਲੇ ਸਾਧ, ਉਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਤੇ ਇਹ ਸਿੱਧਾ ਬਲੇਮ ਹੁੰਦਾ BJP ਦੇ ਉੱਪਰ ਕਿ BJP ਆਪਣੇ ਫਾਇਦੇ ਦੇ ਲਈ ਬਾਬੇ ਨੂੰ ਵਰਤ ਰਹੀ ਹੈ। ਹੁਣ ਜਿਵੇਂ ਸਤੰਬਰ ਦੇ ਲਾਸਟ ਦੇ ਵਿੱਚ ਜਾਂ ਅਕਤੂਬਰ ਦੇ ਵਿੱਚ ਹਰਿਆਣਾ ਦੇ ਵਿੱਚ Election ਹੋਣੀ ਹੈ ਤੇ ਉਸ ਦੇ ਮੱਦੇਨਜ਼ਰ ਦੱਸ ਕਿਹਾ ਜਾ ਰਿਹਾ, ਸਿੱਖ ਸਕਾਲਰ ਵੀ ਬੋਲ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਲੀ ਹੈ ਕਿ ਗੁਰਮੀਤ ਰਾਮ ਰਹੀਮ ਨੂੰ ਇਸ ਕਰਕੇ ਬਾਹਰ ਕੱਢਿਆ ਗਿਆ ਕਿ ਹਰਿਆਣਾ ਦੇ ਵਿੱਚ Election ਨੇ। ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਉਹਦੇ ਕੁਝ ਹੋਰ ਪ੍ਰਮੁੱਖ ਆਗੂ ਉਹ ਬੰਦੀ ਸਿੰਘਾਂ ਦੇ ਨਾਲ ਇਸ ਮਾਮਲੇ ਨੂੰ ਜੋੜਦੇ ਨੇ ਕਿ ਬੰਦੀ ਸਿੰਘਾਂ ਨੂੰ ਹੁਣ ਤੱਕ ਰਿਹਾਈ ਨਹੀਂ ਮਿਲੀ, ਕਦੇ ਪੈਰੋਲ ਨਹੀਂ ਮਿਲੀ, ਪਰ ਗੁਰਮੀਤ ਰਾਮ ਰਹੀਮ ਜਿਨ੍ਹਾਂ ਨੂੰ ਉਮਰ ਕੈਦਾਂ ਹੋਈ ਹੋਈਆਂ ਨੇ, ਵੀਹ ਵੀਹ ਸਾਲ ਦੀਆਂ ਕੈਦਾਂ ਹੋਈਆਂ ਹੋਈਆਂ ਨੇ, ਬੜੇ ਸੰਗੀਨ ਜਿਨ੍ਹਾਂ ਦੇ ਉੱਪਰ ਦੋਸ਼ ਨੇ, ਉਹਨਾਂ ਨੂੰ ਹਰ ਤੀਜੇ ਦਿਨ ਨੂੰ ਪੈਰੋਲ ਦਿੱਤੀ ਜਾਂਦੀ ਹੈ। ਧਾਲੀਵਾਲ ਸਾਹਿਬ, ਕਿਵੇਂ ਸਮਝੀਏ ਇਸ ਮਾਮਲੇ ਨੂੰ? ਜੀ
ਅਹ ਭੰਗੂ ਸਾਹਿਬ, ਮੈਂ ਇਸ ਵਿਸ਼ੇ ਤੇ ਦੋ ਭਾਗਾਂ 'ਚ ਕਮੈਂਟ ਕਰਨਾ ਚਾਹੂੰਗਾ। ਇੱਕ BJP ਤੇ ਐਸਜੀਪੀਸੀ ਵੱਲੋਂ ਕੀਤੇ ਗਏ ਕਮੈਂਟਸ ਜਾਂ ਦਿੱਤੇ ਗਏ ਬਿਆਨ, ਵੱਖ-ਵੱਖ ਸਿਚੁਏਸ਼ਨ, ਚਾਹੇ ਉਹ ਪ੍ਰੈਸ ਦੇ ਵਿੱਚ ਮੀਡੀਆ ਤੇ ਬੈਠ ਕੇ ਉਹਨਾਂ ਨੇ ਕੋਈ ਗੱਲਾਂ ਕਹੀਆਂ ਹੋਣ ਉਹਨਾਂ ਦੇ ਨੁਮਾਇੰਦਿਆਂ ਨੇ, ਜਾਂ ਹੋਰ ਕੋਈ ਬਿਆਨ ਦਿੱਤੇ ਹੋਣ ਉਹ, ਅਤੇ ਇਹਦੀ ਜਿਹੜੀ ਪਰੋਲ ਦਿੱਤੀ ਗਈ ਹੈ ਇਸ ਤੇ ਇਹ ਕਮੈਂਟ ਜ਼ਰੂਰ ਲੋਕਾਂ ਨੂੰ ਕਿਤੇ ਨਾ ਕਿਤੇ ਚੁੱਭਦਾ ਹੈ, ਜਿਹੜੇ ਇਨਸਾਫ ਪਸੰਦ, ਨਿਆਂ ਪਸੰਦ ਲੋਕ ਨੇ, ਕਿ ਇੱਕ ਵਿਅਕਤੀ ਦੇ ਉੱਤੇ ਜਿਹਦੇ ਉੱਤੇ ਬਹੁਤ ਗੰਭੀਰ ਦੋਸ਼ ਸਾਬਤ ਹੋ ਚੁੱਕੇ ਹੋਣ ਤੇ ਉਹਨੂੰ ਸਾਲ ਦੇ ਵਿੱਚ, ਮੇਰਾ ਖਿਆਲ ਇਸ ਸਾਲ 'ਚ ਸ਼ਾਇਦ ਇਹ ਤੀਜੀ ਪੈਰੋਲ ਉਹਨੂੰ ਜਾ ਰਹੀ ਹੈ ਜਨਵਰੀ ਤੋਂ ਲੈ ਕੇ ਹੁਣ ਤੱਕ, ਦੂਜੀ ਵਾਰੀ ਮੈਨੂੰ ਕਨਫਰਮ ਹੈ, ਮੈਨੂੰ ਉਮੀਦ ਹੈ ਵੀ ਤੀਜੀ ਜਾ ਰਹੀ ਹੈ ਜੇ ਮੈਂ ਠੀਕ ਹੋਵਾਂ। ਤੇ ਜੇਕਰ ਇਸ ਤਰ੍ਹਾਂ ਵਾਕਈ, ਮੈਂ ਨਹੀਂ ਕਹਿੰਦਾ BJP ਇਹ ਕਹਿੰਦੀ ਹੈ ਜਾਂ ਸਰਕਾਰ ਇਹ ਕਹਿੰਦੀ ਹੈ, BJP ਵੀ ਨਾ ਕਹੀਏ ਆਪਾਂ, ਸਰਕਾਰ ਇਹ ਕਹਿੰਦੀ ਹੈ ਕਿ ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ, ਇਹ ਤਾਂ ਨਿਯਮਾਂ ਅਨੁਸਾਰ ਜੋ ਕੁਝ ਪ੍ਰਸ਼ਾਸਨ ਨੇ ਕਰਨਾ ਹੁੰਦਾ ਨਿਯਮਾਂ ਅਨੁਸਾਰ ਕੀਤਾ ਜਾਂਦਾ ਹੈ। ਕੀ ਕੋਈ ਉਦਾਹਰਣ ਮੈਨੂੰ ਹੋਰ ਹਿੰਦੁਸਤਾਨ 'ਚ ਦਿੱਤੀ ਜਾ ਸਕਦੀ ਹੈ ਕਿ ਕਿਸੇ ਹੋਰ, ਕਿਸੇ ਇੱਕ ਕੋਈ ਇੱਕ ਏਦਾਂ ਦਾ ਦੋਸ਼ੀ ਹੋਵੇ ਜਿਹੜਾ ਕਤਲ ਦੇ ਦੋਸ਼ 'ਚ ਸਜ਼ਾ ਭੁਗਤ ਰਿਹਾ ਹੋਵੇ ਕਿ ਇਸੇ ਸਾਲ 'ਚ ਤੀਜੀ ਵਾਰ ਹੋਰ ਕਿਤੇ ਪਰੋਲ ਤੇ ਚੱਲੇ? ਜੇਕਰ ਇਹ ਨਿਯਮ ਇੰਨੇ ਸੌਖੇ ਨੇ ਤਾਂ ਫਿਰ ਜਿਹੜੇ ਦੋਸ਼ੀ ਸਜ਼ਾ ਭੁਗਤ ਰਹੇ ਨੇ, ਸਜ਼ਾ ਯਾਫਤਾ ਨੇ, ਜਿਨ੍ਹਾਂ ਨੂੰ ਦੋਸ਼ੀ ਡਿਕਲੇਅਰ ਕੀਤਾ ਗਿਆ ਕੋਰਟ ਵੱਲੋਂ, ਐਦਾਂ ਤਾਂ ਮੇਰਾ ਖਿਆਲ ਹਜ਼ਾਰਾਂ ਦੀ ਗਿਣਤੀ ਹੋਏਗੀ ਉਹਨਾਂ ਦੀ, ਤੇ ਕੀ ਉਹਨਾਂ ਚੋਂ ਕਿੰਨੇ ਵਿਅਕਤੀ ਬਾਹਰ ਜਾਂਦੇ ਨੇ? ਜੇਕਰ ਇਹੀ ਗੱਲ ਜੋ ਐਸਜੀਪੀਸੀ ਵਾਲੇ ਕਹਿ ਰਹੇ ਨੇ ਸੱਜਣ, ਕਿ ਜਿਹੜੇ ਸਜ਼ਾ ਵੀ ਭੁਗਤ ਚੁੱਕੇ ਨੇ ਉਹਨਾਂ ਤੇ ਦੋਸ਼ ਲੱਗੇ, ਦੋਸ਼ ਕੋਰਟ ਦੇ ਵਿੱਚ ਸਾਬਤ ਹੋਏ, ਉਹ ਕੀ ਮੰਨਦੇ ਨੇ ਠੀਕ ਜਾਂ ਗਲਤ ਵੱਖਰੀ ਗੱਲ ਹੈ, ਪਰੰਤੂ ਕੋਰਟ ਨੇ ਸੰਵਿਧਾਨ ਅਨੁਸਾਰ ਉਹ ਦੋਸ਼ ਸਾਬਤ ਕਰਤੇ, ਉਹਨਾਂ ਨੂੰ ਸਜ਼ਾ ਹੋ ਗਈ ਜਿਹੜੀ ਬਣਦੀ ਸੀ, ਚਾਹੇ ਉਹ ਵੀਹ ਸਾਲ ਦੀ ਸੀ, ਪੰਦਰਾਂ ਸਾਲ ਦੀ ਸੀ, ਉਹ ਸਜ਼ਾ ਕੰਪਲੀਟ ਹੋ ਗਈ। ਕੀ ਉਸ ਤੋਂ ਬਾਅਦ ਪ੍ਰਸ਼ਾਸਨ ਸੁੱਤਾ ਪਿਆ ਜਾਂ ਪ੍ਰਸ਼ਾਸਨ ਨੇ ਕਿਸੇ ਫਾਈਲ ਤੇ ਕੋਈ ਕਾਰਵਾਈ ਕੀਤੀ ਹੈ ਕਿ ਇਹਨਾਂ ਨੂੰ ਛੱਡ ਦਿੱਤਾ ਜਾਵੇ? ਜੇਕਰ ਨਹੀਂ ਕੀਤੀ ਤਦ ਫੇਰ ਸਰਕਾਰ ਦਾ ਇਹ ਨਿਯਮ ਕਿਵੇਂ ਵਰਣਨਯੋਗ ਹੈ? ਕਿਵੇਂ ਸਰਕਾਰ ਕਹਿ ਰਹੀ ਹੈ ਕਿ ਇਹ ਸਾਰਾ ਕੁਝ ਨਿਯਮਾਂ ਅਨੁਸਾਰ ਕੀਤਾ ਜਾ ਰਿਹਾ ਹੈ? ਮਤਲਬ ਨਿਯਮਾਂ ਦੇ ਵਿੱਚ ਇੱਕ ਲਿਖਤੀ ਨਿਯਮ ਹੁੰਦੇ ਨੇ, ਪਰੰਤੂ ਜਿਹੜੀ ਪ੍ਰੈਕਟਿਸ ਹੈ ਇਹ ਵੀ ਨਿਯਮਾਂ ਦੇ ਵਿੱਚ ਆਉਂਦੀ ਹੈ। ਕੋਈ ਕੋਈ ਏਦਾਂ ਦੀ ਪ੍ਰੈਕਟਿਸ ਜੇ ਹੈਗੀ, ਸਿਰਫ ਇੱਕ ਹੀ ਵਿਅਕਤੀ ਨੂੰ ਕਈ ਵਾਰ ਪਰੋਲ ਦੇਣਾ, ਚਾਹੇ ਇਹ ਕੋਇਨਸੀਡੈਂਸ ਹੈ, ਚਾਹੇ ਉਹਦੇ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਮੈਨੂੰ ਕੋਈ ਜ਼ਰੂਰੀ ਕੰਮ ਹੈ ਪਰੋਲ ਦਿੱਤੀ ਜਾਵੇ। ਮੈਂ ਇਸ ਚੀਜ਼ ਨੂੰ ਸਮਝਦਾ, ਮੈਂ ਲਾਅ ਦਾ ਵਿਦਿਆਰਥੀ ਹਾਂ, ਮੈਂ ਇਹ ਚੀਜ਼ ਨੂੰ ਸਮਝਦਾ ਕਿ ਇਹਦੇ ਵਿੱਚ ਕਾਨੂੰਨੀ ਪ੍ਰੋਵੀਜ਼ਨ ਹੈਗੀ ਹੈ, ਪਰ ਇਹ ਕਿਵੇਂ ਹੈ ਕਿ ਇੱਕੋ ਵਿਅਕਤੀ ਨੂੰ ਵਾਰ-ਵਾਰ ਮਿਲ ਜਾਂਦੀ ਹੈ, ਬਾਕੀ ਹਜ਼ਾਰਾਂ ਵਿਅਕਤੀ ਨੇ ਜਿਹੜੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਦਿੱਤੀ ਜਾਂਦੀ। ਸੋ ਇਸ ਕਰਕੇ ਦੂਸਰਾ ਜਿਹੜਾ ਇਹਦਾ ਪੱਖ ਹੈ, ਇਹ ਇਤਫਾਕੀਆ ਜੁੜਦਾ ਹੈ ਜਾਂ ਕਿਸੇ ਕਾਰਨ ਜੁੜਦਾ ਹੈ, ਪਰ ਹਰ ਵਾਰ ਕਿਤੇ ਨਾ ਕਿਤੇ ਜਦੋਂ ਚੋਣਾਂ ਦਾ ਮੌਕਾ ਆਉਂਦਾ ਹੈ ਉਦੋਂ ਹੀ ਉਹ ਬਾਹਰ ਆ ਜਾਂਦਾ ਹੈ। ਇਹ ਵੀ ਇੱਕ ਉਂਗਲ ਉੱਠਣ ਦਾ ਨੁਕਤਾ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਜੇਕਰ ਇਹ ਉਦੋਂ ਹੀ ਆਉਂਦਾ ਹੈ ਤਾਂ ਇਹ ਹਾਲਾਤਾਂ ਨੂੰ ਦੇਖ ਕੇ ਕੀਤਾ ਜਾਵੇ, ਤਾਂ ਕਿ ਪਬਲਿਕ ਨੂੰ ਇਹ ਨਾ ਲੱਗੇ ਕਿ ਇਸ ਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਨੂੰ ਰਿਆਇਤ ਮਿਲ ਰਹੀ ਹੈ। ਕਾਨੂੰਨ ਕਿਸੇ ਨੂੰ ਰਿਆਇਤ ਨਹੀਂ ਦਿੰਦਾ ਵਿਅਕਤੀ ਵਿਸ਼ੇਸ਼ ਨੂੰ। ਜੇ ਰਿਆਇਤ ਦਿੰਦਾ ਤਾਂ ਉਹ ਇੱਕ ਖਾਸ ਕੈਟਾਗਰੀ ਨੂੰ ਨਹੀਂ ਦਿੰਦਾ, ਆਮ ਨੂੰ ਜਦੋਂ ਦਿੰਦਾ ਸਭ ਨੂੰ ਦਿੰਦਾ ਜਾਂ ਕਿਸੇ ਨੂੰ ਨਹੀਂ ਦਿੰਦਾ। ਸੋ ਇਸ ਕਰਕੇ ਜਦੋਂ ਆਪਾਂ ਕਾਨੂੰਨ ਦੀ ਗੱਲ ਕਰਦੇ ਹਾਂ, ਭਾਵੇਂ ਕਾਨੂੰਨ ਦੇ ਵਿੱਚ ਪੈਰੋਲ ਦੀ ਪ੍ਰੋਵੀਜ਼ਨ ਹੈ, ਪਰੰਤੂ ਹੇਠਾਂ ਉੱਤਾ ਉੱਤੇ ਕਰਕੇ ਜੇਕਰ ਕਿਸੇ ਇੱਕ ਬੰਦੇ ਨੂੰ ਫੇਵਰ ਦਿੱਤੀ ਜਾਂਦੀ ਹੈ ਤਾਂ ਇਹਦੇ ਤੇ ਇਤਰਾਜ਼ ਦੇ ਉੱਠੇਗਾ ਤੇ ਲੋਕਾਂ ਦੇ ਵਿੱਚ ਇਹ ਗੱਲ ਜਾਏਗੀ ਕਿ ਇਹ ਇੱਕ ਵਿਅਕਤੀ ਵਿਸ਼ੇਸ਼ ਨੂੰ ਸਰਕਾਰ ਆਪਣੇ ਫਾਇਦੇ ਲਈ ਵਰਤਦੀ ਹੋਈ ਪੈਰੋਲ ਦੇ ਰਹੀ ਹੈ। ਇੱਕ ਗੱਲ। ਦੂਸਰੀ ਗੱਲ ਜਿਹੜੀ ਤੁਸੀਂ ਉਠਾਈ ਹੈ ਕਿ ਇਸ ਦੇ ਵਿੱਚ ਐਸਜੀਪੀਸੀ ਦਾ ਇੱਕ ਵਿਊ ਹੈ ਕਿ ਵਾਰ-ਵਾਰ ਪੈਰੋਲ ਕਿਉਂ ਦਿੱਤੀ ਜਾ ਰਹੀ ਹੈ, ਅਤੇ BJP BJP ਨੂੰ ਅਸੀਂ ਇੱਥੇ ਇਸ ਕਰਕੇ ਕਟਹਿਰੇ 'ਚ ਤਾਂ ਖੜਾ ਕਰਦੇ ਹਾਂ ਕਿ ਹਰਿਆਣਾ ਸਰਕਾਰ ਵੱਲੋਂ ਉਹਦੀ ਰਿਕਮੈਂਡੇਸ਼ਨ ਹੁੰਦੀ ਹੈ, ਚਾਹੇ ਉਹ ਸਰਕਾਰ ਦਾ ਮਤਲਬ ਪ੍ਰਸ਼ਾਸਨ, ਜਦੋਂ ਸਰਕਾਰ ਕਹਿੰਦੇ ਆ, ਸਰਕਾਰ ਭਾਵੇਂ BJP ਪਾਰਟੀ ਦੀ ਹੈ ਪਰ ਸਰਕਾਰ ਤਾਂ ਸਾਰੀ ਸਟੇਟ ਦੀ ਹੁੰਦੀ ਹੈ ਨਾ। ਪ੍ਰਸ਼ਾਸਨ ਸਰਕਾਰ ਦੇ ਅੰਡਰ ਕੰਮ ਕਰਦਾ ਹੈ, ਮੰਤਰੀਆਂ ਦੇ, ਮੁੱਖ ਮੰਤਰੀ ਦੇ ਅੰਡਰ ਕੰਮ ਕਰਦਾ ਪ੍ਰਸ਼ਾਸਨ, ਜਾਂ ਇਹ ਕਹਿ ਲਓ ਕਿ ਮੁੱਖ ਮੰਤਰੀ ਮੰਤਰੀ ਪ੍ਰਸ਼ਾਸਨ ਦਾ ਇੱਕ ਪਾਰਟ ਨੇ, ਗਵਰਨਰ ਇਨਕਲੂਡਿੰਗ। ਸੋ ਇਸ ਕਰਕੇ ਜੇਕਰ ਪ੍ਰਸ਼ਾਸਨ ਤੇ ਅਸੀਂ ਦੋਸ਼ ਦਈਏ ਕਿ ਪ੍ਰਸ਼ਾਸਨ ਨਿਯਮਾਂ ਮੁਤਾਬਕ ਕੰਮ ਕਰਦਾ ਹੈ, ਤਾਂ ਇੱਥੇ ਉਹਨਾਂ ਨੂੰ ਵੀ ਕਟਹਿਰੇ 'ਚ ਖੜੇ ਕਰਨਾ ਬਣਦਾ ਹੈ। ਹੁਣ ਕੀ ਹੈ ਕਿ ਐਸਜੀਪੀਸੀ ਦਾ, ਜਿਹੜੀ ਐਸਜੀਪੀਸੀ ਕਿਸੇ ਨਾ ਕਿਸੇ ਰੂਪ 'ਚ Shiromani Akali Dal ਦਾ ਇੱਕ ਵਿੰਗ ਬਣ ਕੇ ਕੰਮ ਕਰ ਰਹੀ ਹੈ, ਭਾਵੇਂ ਉਹ ਇੱਕ ਵੱਖਰੀ ਸੰਸਥਾ ਹੈ, ਪਰੰਤੂ ਜੋ ਐਸਜੀਪੀਸੀ ਵੱਲੋਂ ਚੁਣੇ ਹੋਏ ਨੁਮਾਇੰਦੇ ਹਨ ਉਹ Akali-Dal ਦੀ ਟਿਕਟ ਤੇ ਚੁਣੇ ਗਏ ਹਨ ਅਤੇ Akali-Dal ਦੇ ਨਾਲ ਡਟ ਕੇ ਖੜੇ ਹੋਏ ਹਨ। ਜਿੱਥੇ ਕਿਤੇ Akali-Dal ਦੇ ਰਾਜਨੀਤਿਕ ਪ੍ਰੋਗਰਾਮ ਨੇ ਉਹਨਾਂ ਦੇ ਨਾਲ ਰਲ ਕੇ ਚੱਲਦੇ ਨੇ। ਇਸ ਕਰਕੇ ਉਹ ਸਾਰਾ ਕੁਝ ਐਸਜੀਪੀਸੀ ਦਾ ਜਦੋਂ Akali-Dal ਨਾਲ ਰਲਦਾ ਹੈ ਤਾਂ Akali-Dal ਤੇ ਵੀ ਸਵਾਲ ਆਉਂਦਾ ਹੈ ਕਿ ਜਦੋਂ Akali-Dal ਦੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਸੀ, ਉਸ ਸਮੇਂ ਕਦੇ ਵੀ Akali-Dal ਨੇ ਕੋਈ ਇਸ ਤਰ੍ਹਾਂ ਦਾ ਰੋਸ ਨਹੀਂ ਦਿਖਾਇਆ। ਜੇਕਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਉਹਨਾਂ ਦਾ ਐਡਾ ਵੱਡਾ ਧਾਰਮਿਕ ਵਖਰੇਵਾਂ ਸੀ, ਤਦ ਕੀ ਉਦੋਂ ਉਦੋਂ ਵੀ ਐਸਜੀਪੀਸੀ ਇਹਨਾਂ ਦੀ ਸੀ? ਕਿ ਉਦੋਂ ਐਸਜੀਪੀਸੀ ਨੇ ਕਦੇ ਕਿਹਾ ਕਿ ਸਾਡੇ Akali-Dal ਦੇ ਮੰਤਰੀ ਭਾਰਤੀ ਜਨਤਾ ਪਾਰਟੀ ਨਾਲ ਜਿਹੜਾ ਆਪਦੀ ਜਿਹੜੀ ਨੌ ਮਾਸ ਦਾ ਰਿਸ਼ਤਾ ਤੋੜਨ ਤਾਂ ਕਿ ਇਹ ਰਿਆਇਤ ਨਾ ਦਿੱਤੀ ਜਾਵੇ। ਇਹ ਇਹ ਰਿਆਇਤ ਉਦੋਂ ਰੋਕੀ ਜਾ ਸਕਦੀ ਸੀ ਜੇਕਰ ਇਹੋ ਜਿਹਾ ਦਬਾਅ ਪਾਉਂਦਾ, ਔਰ ਜੇ Akali-Dal ਇਹ ਦਬਾਅ ਪਾਉਂਦਾ ਤੇ ਇਸ ਦਬਾਅ ਦੇ ਥੱਲੇ ਉਹ ਪਾਰਟੀ ਤੋਂ ਬਾਹਰ ਹੋ ਜਾਂਦਾ। ਮੈਨੂੰ ਲੱਗਦਾ ਅੱਜ ਪੰਥ ਦੇ ਵਿੱਚ Akali-Dal ਦੀ ਸਤਿਕਾਰ ਵਧਣਾ ਸੀ। ਇਸ ਕਰਕੇ ਜਦੋਂ ਸਮੇਂ ਸਮੇਂ ਤੇ ਇਹ ਸੌਦੇ ਹੁੰਦੇ ਰਹੇ, Akali-Dal ਵੀ ਫਾਇਦੇ ਲੈਂਦਾ ਰਿਹਾ, ਤੇ ਜਦੋਂ Akali-Dal ਵੀ ਵੋਟਾਂ ਮੰਗਦਾ ਰਿਹਾ, ਹੁਣ ਤੇ ਸਾਰਾ ਕੁਝ ਬਾਹਰ ਆ ਗਿਆ। ਕਿਉਂਕਿ ਪਹਿਲਾਂ ਕੀ ਸੀ, ਕੁਛ ਨਾ ਕੁਛ ਢਕਿਆ ਸੀ। ਜਦੋਂ ਦੀ Akali-Dal ਦੇ ਦੋਵਾਂ ਧੜਿਆਂ 'ਚ ਆਪ ਲੜਾਈ ਹੋਈ ਹੈ, ਇੱਕ ਦੂਜੇ ਦੇ ਕੱਪੜੇ ਨੋਚੇ ਨੇ ਉਹਨਾਂ ਨੇ, ਤਾਂ ਸਾਰਾ ਢਿੱਡ ਨੰਗਾ ਦਿਖਾਈ ਦੇ ਰਿਹਾ ਕਿ ਕਿਹੜਾ Akali-Dal ਰਾਮ ਰਹੀਮ ਨਾਲ ਸੀ, ਕਿਹੜਾ Akali-Dal ਬਾਗੀ ਸੀ। ਜਦੋਂ ਕਿ ਉਸ ਸਮੇਂ ਇਸ ਤਰ੍ਹਾਂ ਦਾ ਵਿਰੋਧ ਨਾ Akali-Dal ਨੇ ਕੀਤਾ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਇਸ ਕਰਕੇ ਹੁਣ ਉਹੀ ਸ਼੍ਰੋਮਣੀ ਕਮੇਟੀ ਹੁਣ ਉਹ ਬਾਰ-ਬਾਰ ਕੁਰਲਾ ਰਹੀ ਹੈ ਕਿ ਇਹ ਸਾਰਾ ਬਿਲਕੁਲ ਜੀ ਹਨੇਰਗਰਦੀ ਹੈ, ਇਹ ਗੁੰਡਾਗਰਦੀ ਹੈ, ਇਹ ਸਰਕਾਰ ਆਪਣੀਆਂ ਨੀਤੀਆਂ ਨੂੰ ਗਲਤ ਵਰਤ ਰਹੀ ਹੈ। ਤੇ ਇਸੇ ਤਰ੍ਹਾਂ ਫਿਰ ਮੈਂ ਕਹਿਣਾ, ਜਿਸ ਕਿਸਮ ਨਾਲ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਦੀ ਸ਼੍ਰੋਮਣੀ ਕਮੇਟੀ ਬਣਾਈ ਹੈ, ਤੇ ਹਰਿਆਣਾ ਸ਼੍ਰੋਮਣੀ ਕਮੇਟੀ ਦੇ ਨੇਤਾ ਵੀ ਕਦੇ ਉਹਨੂੰ ਸੌਦਾ ਸਾਧ, ਕਦੇ ਪਖੰਡੀ ਸਾਧ, ਕਦੇ ਰੇਪ ਦਾ ਜਿਹੜਾ ਉਹ ਜੁਰਮ ਹੈ ਉਹ ਤੇ ਉਹ ਇਸ ਤਰ੍ਹਾਂ ਉਭਾਰ ਰਹੇ ਨੇ। ਜੇਕਰ ਇਹ ਵਾਕਈ ਗੱਲ ਸੱਚੀ ਹੈ ਤਾਂ ਫਿਰ ਉਹ ਭਾਰਤੀ ਜਨਤਾ ਪਾਰਟੀ ਦੀ ਛਤਰ ਛਾਇਆ ਥੱਲੇ ਕਿਉਂ ਘੁੰਮ ਰਹੇ ਨੇ? ਇੱਥੇ ਮੈਂ ਉਹਨਾਂ ਨੂੰ ਵੀ ਕਟਹਿਰੇ 'ਚ ਖੜਾ ਕਰੂੰਗਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪੁਰਾਣੇ ਪ੍ਰਧਾਨ, ਉਹ ਹੁਣ ਕੀ ਬੋਲਣਗੇ? ਕੀ ਹੁਣ ਉਹ ਕਹਿਣਗੇ ਕਿ ਇਹ ਭਾਰਤੀ ਜਨਤਾ ਪਾਰਟੀ ਕੀ ਕਰ ਰਹੀ ਹੈ? ਇਸੇ ਦੇ ਨਾਲ ਮੈਨੂੰ ਬੜੀ ਹੈਰਾਨੀ ਹੋਈ, ਅੱਜ ਮੈਂ ਇੱਕ ਟੀਵੀ ਚੈਨਲ ਤੇ ਦੇਖ ਰਿਹਾ ਸੀ, ਉੱਥੇ ਕੋਈ BJP ਦੇ ਪ੍ਰਵਕਤਾ ਸੀ ਮਿਸਟਰ ਰਮਨ ਮਲਿਕ। ਉਹ ਇਹ ਦੇਖੋ, ਉਹ ਪਤਾ ਕੀ ਦੋਸ਼ ਲਾ ਰਹੇ ਸੀ ਉੱਥੇ? ਗੁਰਚਰਨ ਸਿੰਘ ਗਰੇਵਾਲ ਤੇ ਰਮਨ ਮਲਿਕ ਦੋਨੇ ਸਪੋਕਸਪਰਸਨ ਸੀ ਕਿ ਦੋਨੋਂ ਧਿਰਾਂ ਦੇ। ਉਹ ਐਸਜੀਪੀਸੀ ਤੇ ਦੋਸ਼ ਲਾ ਰਹੇ ਸੀ ਕਿ ਜਦੋਂ ਐਸਜੀਪੀਸੀ ਵੱਖਵਾਦੀਆਂ ਤੇ, ਈਵਨ ਅੰਮ੍ਰਿਤਪਾਲ ਤੇ, ਖਾਲਸਤਾਨੀਆਂ ਤੇ ਉਹਨਾਂ ਦੇ ਵੇਲੇ ਨਹੀਂ ਬੋਲਦੀ, ਤੇ ਰਾਮ ਰਹੀਮ ਬਾਰੇ ਕਿਉਂ ਬੋਲਦੀ ਹੈ? ਮਤਲਬ ਇਹ ਗੱਲ ਮੈਨੂੰ ਬਿਲਕੁਲ ਹੀ ਬੇਤੁਕੀ ਲੱਗੀ ਕਿ ਇਸ ਦਾ ਪੈਰੋਲ ਨਾਲ ਕੀ ਸੰਬੰਧ ਹੈ।
ਮਤਲਬ ਕੱਲ ਨੂੰ ਤੁਸੀਂ ਕਹੋ, ਜੇ ਕੱਲ ਨੂੰ ਅਸੀਂ ਕਹੀਏ ਕਿ ਭਾਰਤੀ ਜਨਤਾ ਪਾਰਟੀ ਨਾਲ ਆਪਾਂ, ਤੁਸੀਂ ਪੱਤਰਕਾਰ ਹੋ, ਮੈਂ ਟਿੱਪਣੀਕਾਰ ਹਾਂ, ਜੇ ਅਸੀਂ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ 'ਚ ਆਹ ਕੋਈ ਨਿਯਮਾਂ ਅਨੁਸਾਰ ਕੰਮ ਨਹੀਂ ਹੋ ਰਿਹਾ ਤੇ ਉਹ ਸਾਨੂੰ ਕਹਿਣ ਵੀ ਪਹਿਲਾਂ ਤੁਸੀਂ ਕਿੱਥੇ ਗਏ ਹੋਏ ਸੀ, ਇਹ ਬਿਲਕੁਲ ਹੀ ਬੇਤੁਕੀ ਗੱਲ ਹੈ, ਮੈਂ ਹੈਰਾਨ ਮੰਨਦਾ। ਹਾਂ, ਇਹ ਜ਼ਰੂਰ ਹੈ ਜਦੋਂ ਜੇ ਕਿਤੇ ਭਾਰਤੀ ਸੰਵਿਧਾਨ ਦੇ ਅਨੁਸਾਰ ਕੋਈ ਗੱਲ ਨਹੀਂ ਹੋ ਰਹੀ, ਜੇ ਕੋਈ ਖਾਲਿਸਤਾਨ ਦੀ ਮੰਗ ਕਰਦਾ ਹੈ, ਉਹ ਭਾਰਤੀ ਸੰਵਿਧਾਨ ਅਨੁਸਾਰ ਨਹੀਂ ਹੈ, ਤਾਂ ਸਮੇਂ ਦੀ ਸਰਕਾਰ ਕਾਰਵਾਈ ਕਰੇ ਕਾਨੂੰਨਾਂ ਅਨੁਸਾਰ ਉਹਦੀ ਜੋ ਜੋ ਬਣਦੀ ਹੈ, ਠੀਕ ਹੈ ਕਿ ਨਹੀਂ? ਬਜਾਏ ਇਸ ਦੇ ਕਿ ਇਹ ਦੋਸ਼ ਦਿੱਤਾ ਜਾਵੇ ਕਿ ਫਲਾਣਾ ਬੰਦਾ ਇਹਦੀ ਸਪੋਰਟ ਕਰਦਾ, ਫਲਾਣਾ ਸਪੋਰਟ ਕਰਦਾ। ਇਸੇ ਤਰ੍ਹਾਂ ਇੱਥੇ ਮੈਨੂੰ ਇਹ ਲੱਗ ਰਿਹਾ ਹੈ ਕਿ ਇਹ ਜਿਹੜਾ ਐਕਟ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਚਾਹੁੰਦੀ ਹੈ ਕਿ ਪੋਲਰਾਈਜੇਸ਼ਨ ਹੋਵੇ। ਜਿਸ ਕਿਸਮ ਨਾਲ ਮੈਂ ਐਸਜੀਪੀਸੀ ਤੇ BJP ਦੇ ਪ੍ਰਵਕਤਾਵਾਂ ਦੇ ਬਿਆਨ ਸੁਣੇ, ਉਸ ਤੋਂ ਮੈਨੂੰ ਬਿਲਕੁਲ ਇਹ ਲੱਗਦਾ ਹੈ ਕਿ ਦੋਵੇਂ ਧਿਰਾਂ ਇਹ ਚਾਹੁੰਦੀਆਂ ਨੇ ਹੁਣ ਕਿ ਪੋਲਰਾਈਜੇਸ਼ਨ ਹੋਵੇ, ਦੋਨਾਂ ਕਮਿਊਨਿਟੀਜ਼ ਦੇ ਵਿੱਚ ਲੜਾਈ ਹੋਵੇ, ਉਹ ਲੜਾਈ ਦੇ ਵਿੱਚ ਆਟੋਮੈਟਿਕਲੀ ਕੁਝ ਸਾਡੇ ਵੋਟਰ ਹੋਣ, ਕੁਝ ਉਹਨਾਂ ਦੇ ਵੋਟਰ ਹੋਣ, ਦੋਨਾਂ ਨੂੰ ਫਾਇਦਾ ਮਿਲੇ। ਕਿਤੇ ਕਿਤੇ ਮੈਨੂੰ ਇਹ ਲੱਗਦਾ। ਸੋ ਇਸ ਕਰਕੇ ਮੈਂ ਇਸ ਇਹ ਸਮਝ ਰਿਹਾ ਕਿ ਇਸ ਪੈਰੋਲ ਦੇ ਪਿੱਛੇ ਗੰਦੀ ਸਿਆਸਤ ਹੈ ਜਿਹੜੀ ਉਹ ਹੈ, ਤੇ ਉਹ ਸਿਆਸਤ ਇੱਕ ਪਾਸੜ ਨਹੀਂ ਹੈਗੀ, ਦੋਵੇਂ ਪਾਸੜ ਹੈ, ਉਹ ਹੋ ਰਹੀ ਹੈ ਤੇ ਉਹਦਾ ਸਿਆਸੀ ਲਾਭ ਲੈਣ ਲਈ, ਮਤਲਬ ਇਸ ਗੱਲ ਤੇ ਮੈਨੂੰ ਨਹੀਂ ਲੱਗਦਾ ਕਿ ਐਸਜੀਪੀਸੀ ਨੂੰ ਬਹੁਤ ਵੱਡਾ ਇਤਰਾਜ਼ ਹੈ। ਜਿਹੜਾ ਪੰਥ ਹੈ ਉਹਨੂੰ ਇਤਰਾਜ਼ ਹੋ ਸਕਦਾ ਹੈ, ਮੈਨੂੰ ਨਹੀਂ ਲੱਗਦਾ ਕਿ ਐਸਜੀਪੀਸੀ ਨੂੰ ਬਹੁਤ ਵੱਡਾ ਇਤਰਾਜ਼ ਹੈ ਕਿ ਇਹ ਕਿਉਂ ਬਾਹਰ ਆ ਗਿਆ, ਪਰੰਤੂ ਇਹ ਇਤਰਾਜ਼ ਜ਼ਰੂਰ ਹੈ ਕਿ ਕਿਸੇ ਤਰ੍ਹਾਂ ਪੋਲਰਾਈਜੇਸ਼ਨ ਹੋ ਕੇ ਕਮਿਊਨਿਟੀਜ਼ ਦੇ ਵਿੱਚ ਫੁੱਟ ਪੈ ਕੇ ਸਾਡੀਆਂ ਵੋਟਾਂ ਇਧਰੋਂ ਖੜੀਆਂ ਹੋ ਜਾਣ ਤੇ BJP ਚਾਹੁੰਦੀ ਹੈ ਕਿ ਸਾਡੀਆਂ ਵੋਟਾਂ ਦੂਜੇ ਪਾਸੇ ਦੂਜੇ ਪੋਲ ਤੇ ਖੜੀਆਂ ਹੋ ਜਾਣ। ਇਸ ਗੱਲ ਦਾ ਫਾਇਦਾ ਲੈਣ ਲਈ ਮੈਨੂੰ ਜ਼ਰੂਰ ਲੱਗਦਾ ਹੈ ਕਿ ਇਹ ਗੰਦੀ ਸਿਆਸਤ ਹੋ ਰਹੀ ਹੈ। ਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਇੱਕ ਪਾਸੇ Punjab ਸਰਕਾਰ ਰੁਜ਼ਗਾਰ ਮਿਸ਼ਨ ਤਹਿਤ ਨਵੇਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਹਿੰਦੇ ਕਿ ਅਸੀਂ ਮੌਕਾ ਦੇ ਰਹੇ ਹਾਂ, ਪਰ ਅੱਜ ਦੂਜੇ ਪਾਸੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕੁਝ ਜਿਹੜੇ ਟੀਚਰ ਕਹਿ ਲਈਏ ਆਪਾਂ ਉਹਨਾਂ ਨੂੰ, ਪ੍ਰੋਫੈਸਰ ਕਹਿ ਲਈਏ, ਉਹ ਸੀ ਕਿ ਜਿਹੜੇ ਮੰਗ ਕਰ ਰਹੇ ਸੀ ਕਿ ਸਾਨੂੰ ਪੱਕਿਆਂ ਕੀਤਾ ਜਾਵੇ, ਤੇ ਅੱਜ ਵੀਸੀ ਦੇ ਦਫ਼ਤਰ ਦੇ ਉਹ ਛੱਤ ਦੇ ਉੱਪਰ ਚੜ੍ਹ ਕੇ ਉੱਥੇ ਰੋਸ ਉਹਨਾਂ ਨੇ ਕੀਤਾ ਕਿ ਸਾਡੇ ਨਾਲ ਤਾਂ ਧੱਕਾ ਹੋ ਰਿਹਾ। ਬੀਤੇ ਕਈ ਦਿਨਾਂ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹ ਧਰਨੇ ਤੇ ਬੈਠੇ ਨੇ। ਤੁਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਰਹੇ, ਸਟੱਡੀ ਕੀਤੀ, ਫਿਰ ਉੱਥੇ ਪੜ੍ਹਾਉਂਦੇ ਰਹੇ, ਇੱਕ ਹਿੱਸਾ ਰਹੇ, ਸੋ ਆਪਣੀ ਹੀ ਯੂਨੀਵਰਸਿਟੀ ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਧਾਲੀਵਾਲ ਸਾਹਿਬ?
ਅ ਅਸਲ ਵਿੱਚ ਕੀ ਹੈ ਨਾ, ਪਿਛਲੇ ਸਮੇਂ ਤੋਂ ਹੀ, ਲਗਭਗ ਪਿਛਲੇ ਦਸਾਂ ਸਾਲਾਂ ਤੋਂ ਜਾਂ ਇਸ ਤੋਂ ਵੀ ਵੱਧ ਸਮੇਂ ਤੋਂ ਯੂਨੀਵਰਸਿਟੀ ਦਾ ਪ੍ਰਬੰਧ ਹੈ ਜਿਹੜਾ ਦਿਨੋਂ ਦਿਨ ਗਿਰਾਵਟ ਵੱਲ ਨੂੰ ਜਾ ਰਿਹਾ ਹੈ। ਕੱਲ੍ਹ ਹੀ ਮੈਂ ਕਿਸੇ ਪ੍ਰੈਸ 'ਚ ਪੜ੍ਹ ਰਿਹਾ ਸੀ, ਲੋਕ ਇਤਰਾਜ਼ ਕਰਨਾ ਸ਼ੁਰੂ ਕੀਤਾ ਕਿ ਲਗਭਗ ਦੋ ਹਜ਼ਾਰ ਤੋਂ ਹੁਣ ਚੌਵੀ ਆ ਗਿਆ, ਚੌਵੀ ਸਾਲਾਂ ਤੋਂ ਰਜਿਸਟਰਾਰ ਦੀ ਅਪਾਇੰਟਮੈਂਟ ਨਹੀਂ ਹੋਈ, ਕਿਸੇ ਨਾ ਕਿਸੇ ਨੂੰ ਚਾਰਜ ਦੇ ਦਿੱਤਾ ਜਾਂਦਾ ਹੈ।
ਜੀ
ਐਦਾਂ ਜਿਹੜੇ ਲੋਕ ਰਿਟਾਇਰ ਹੋ ਗਏ ਪਿਛਲੇ ਬੜੇ ਲੰਮੇ ਸਮੇਂ ਤੋਂ, ਸਰਕਾਰ ਵੱਲੋਂ ਪਾਬੰਦੀ ਲੱਗੀ ਹੋਈ ਹੈ, ਉਹਨਾਂ ਦੀਆਂ ਪੋਸਟਾਂ ਨਹੀਂ ਭਰੀਆਂ ਜਾ ਰਹੀਆਂ।
ਜੀ
ਉਹਨਾਂ ਦੀ ਥਾਂ ਤੇ ਕੰਟਰੈਕਟ ਤੇ ਲੈਕਚਰਰ ਰੱਖੇ ਜਾ ਰਹੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਲਗਭਗ ਦਸ ਦਸ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਕਈਆਂ ਨੂੰ।
ਜੀ
ਸੋ ਇਸ ਤਰ੍ਹਾਂ ਜਿਹੜੀ ਉਹ ਕੰਟਰੈਕਟ ਤੇ ਬੰਦੇ ਰੱਖੇ ਨੇ, ਉਹਨਾਂ ਦਾ ਭਵਿੱਖ ਬੜਾ ਖਤਰੇ 'ਚ ਹੈ, ਕਿਉਂਕਿ ਜੇਕਰ ਦਸ ਸਾਲ ਪੰਦਰਾਂ ਸਾਲ ਇੱਥੇ ਬੰਦਾ ਨੌਕਰੀ ਕਰ ਲੂਗਾ, ਉਹ ਤੇ ਓਵਰੇਜ ਹੋ ਗਿਆ ਹੋਊਗਾ, ਹੁਣ ਉਹਦੀ ਹੋਰ ਕਿਤੇ ਤਾਂ ਨੌਕਰੀ ਮਿਲਣ ਦੀ ਉਹਨੂੰ ਕੋਈ ਸੰਭਾਵਨਾ ਨਹੀਂ। ਉਹ ਮੰਗ ਕਰ ਰਹੇ ਨੇ ਕਿ ਸਾਨੂੰ ਰੈਗੂਲਰ ਕੀਤਾ ਜਾਵੇ। ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਸਭ ਤੋਂ ਵੱਡੀ ਗਲਤੀ ਤਾਂ ਸਰਕਾਰ ਤੇ ਯੂਨੀਵਰਸਿਟੀ ਦੀ ਹੈ ਕਿ ਜੇਕਰ ਪੋਸਟਾਂ ਭਰਨੀਆਂ ਨੇ ਤਾਂ ਪੱਕੇ ਤੌਰ ਤੇ ਭਰੀਆਂ ਜਾਣ, ਪਰੰਤੂ ਪੂਰੀ ਸਰਕਾਰ ਨੇ ਇੱਕੋ ਹੀ ਕੰਮ ਫੜਿਆ ਹੋਇਆ ਹੈ, ਆਪਦਾ ਬੋਝ ਘਟਾਉਣ ਲਈ, ਵਿੱਤੀ ਬੋਝ ਘਟਾਉਣ ਲਈ ਆਪਦੀਆਂ ਤਨਖਾਹਾਂ ਮੰਤਰੀ ਵਧਾਈ ਜਾਂਦੇ ਨੇ। ਕੰਟਰੈਕਟ ਤੇ ਸਾਰੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਪੱਚੀ ਪੱਚੀ ਹਜ਼ਾਰ ਚ, ਸਰਕਾਰੀ ਕਾਲਜਾਂ ਚ ਚਾਲੀ ਹਜ਼ਾਰ ਚ, ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਤਨਖਾਹ ਲਗਭਗ ਨਵੇਂ ਸਕੇਲਾਂ 'ਚ ਇੱਕ ਲੱਖ ਰੁਪਇਆ ਬਣਦੀ ਹੈ, ਚਾਲੀ ਚਾਲੀ ਹਜ਼ਾਰ ਚ ਬੰਦੇ ਰੱਖੇ ਨੇ। ਮੈਂ ਇਹ ਸਮਝਦਾ ਕਿ ਇਹ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਇਹੀ ਗੱਲ ਦੂਜੇ ਪਾਸੇ ਜੁੜਦੀ ਹੈ, ਮੈਂ ਇਹ ਗੱਲ ਨੂੰ ਦੁਬਾਰੇ ਕੰਟੀਨਿਊ ਕਰੂੰਗਾ ਕਿ ਇੱਕ ਪਾਸੇ ਤੇ ਮੁੱਖ ਮੰਤਰੀ ਵੀਹ ਤੀਹ ਚਾਲੀ ਪੰਜਾਹ ਬੰਦਿਆਂ ਨੂੰ ਪੱਤਰ ਵੰਡ ਕੇ ਕਹਿੰਦੇ ਨੇ ਜੀ ਦੇਖੋ ਜੀ ਅਸੀਂ ਨੌਕਰੀਆਂ ਖੋਲ੍ਹਤੀਆਂ। ਭਾਈ ਸਾਹਿਬ, ਕਿਤੇ ਇਹ ਇਹਦਾ ਐਨਾਲਿਸਿਸ ਵੀ ਕਰੋ ਕਿ ਬੇਰੁਜ਼ਗਾਰ ਕਿੰਨੇ ਲੋਕ ਨੇ, ਉਹਨਾਂ ਦੇ ਵਿੱਚੋਂ ਊਠ ਦੇ ਮੂੰਹ 'ਚ ਜੀਰਾ, ਚਾਲੀ ਬੰਦਿਆਂ ਨੂੰ ਪੱਤਰ ਦੇ ਕੇ ਤੁਸੀਂ ਕੀ ਸਮਝਦੇ ਹੋ ਸਾਰੇ Punjab ਨੂੰ ਰੁਜ਼ਗਾਰ ਦੇਤਾ ਤੁਸੀਂ? ਤੇ ਫੇਰ ਜਿਹੜੇ ਇਹ ਲੋਕ ਬੈਠੇ ਨੇ, ਇਹ ਕਿਉਂ ਬੈਠੇ ਨੇ ਧਰਨਿਆਂ ਤੇ? ਪੰਜਾਬੀ ਯੂਨੀਵਰਸਿਟੀ ਦੀ ਖਬਰ ਇਸ ਕਰਕੇ ਹਾਈਲਾਈਟ ਹੋ ਗਈ ਕਿ ਉਹਨਾਂ ਨੇ ਨਾਰੇ ਮਾਰੇ, ਪ੍ਰੈਸ ਨੇ ਖਬਰ ਚੱਕ ਲਈ। ਅਦਰਵਾਈਜ਼ ਤੁਸੀਂ ਜਾਣਦੇ ਹੋ ਧਰਨਿਆਂ ਤੇ ਹਜ਼ਾਰਾਂ ਹੀ ਲੋਕ ਰੋਜ਼ ਹੀ ਬੈਠੇ ਨੇ ਬੇਰੁਜ਼ਗਾਰ ਲੋਕ ਕਿਸੇ ਨਾ ਕਿਸੇ ਰੂਪ 'ਚ। ਸੋ ਇਸ ਕਰਕੇ ਸਰਕਾਰਾਂ ਨੂੰ, ਦੂਜਾ ਇਹ ਮੁੱਖ ਮੰਤਰੀ ਦਾ ਕੰਮ ਨਹੀਂ ਹੈ ਕਿ ਉਹ ਉਹ ਪੱਤਰ ਦੇ ਕੇ ਕਹੇ ਜੀ ਮੈਂ ਰੁਜ਼ਗਾਰ ਦੇਤਾ। ਇਹ ਰੁਜ਼ਗਾਰ ਇੱਕ ਸਿਸਟਮ ਹੈ, ਵਿਧੀ ਹੈ, ਪੋਸਟਾਂ ਐਡ ਹੋਈਆਂ, ਉਹਦੇ ਮੁਤਾਬਕ ਇੰਟਰਵਿਊ ਹੋਈ, ਟੈਸਟ ਹੋਇਆ, ਜੋ ਕੁਝ ਵੀ ਸ਼ਰਤਾਂ ਰੱਖੀਆਂ ਸੀ ਜਿਹੜੇ ਲੋਕਾਂ ਨੇ ਪੂਰੀਆਂ ਕਰ ਲਈਆਂ ਉਹਨਾਂ ਨੂੰ ਰੁਜ਼ਗਾਰ ਮਿਲ ਗਿਆ। ਮੈਨੂੰ ਲੱਗਦਾ ਉਹਨਾਂ ਨੂੰ ਐਦਾਂ ਦਿਖਾ ਕੇ ਇਹ ਸਰਕਾਰ ਆਪਣੀ ਐਡ ਕਰਕੇ ਇਹ ਜਿੰਨੀ ਹੁਣ ਫਿਰ ਕੱਲ ਨੂੰ ਐਡ ਵੀ ਲੱਗੂਗੀ ਇਹਦੀ ਕਿ ਅਸੀਂ ਇੰਨੇ ਲੋਕਾਂ ਨੂੰ ਰੁਜ਼ਗਾਰ ਦੇਤਾ, ਆ ਦੇਖੋ ਜੀ ਮੁੱਖ ਮੰਤਰੀ ਪੱਤਰ ਦਿੰਦੇ ਹੋਏ, ਜਿੰਨੇ ਉਹ ਪੈਸੇ ਐਡ ਤੇ ਲੈਣ ਲੱਗਣਗੇ, ਮੈਨੂੰ ਲੱਗਦਾ ਦਸ ਬਾਰਾਂ ਬੰਦਿਆਂ ਨੂੰ ਰੁਜ਼ਗਾਰ, ਵੀਹ ਬੰਦਿਆਂ ਨੂੰ ਹੋਰ ਮਿਲ ਸਕਦਾ ਉਹ ਐਡ ਨਾਲ, ਜੇ ਕਿਤੇ ਏਦਾਂ ਸਿਆਣਪ ਵਰਤਣ। ਹੁਣ ਇਸ ਕਰਕੇ ਮੈਂ ਕਹੂੰਗਾ ਕਿ ਮੁੱਖ ਮੰਤਰੀ ਵੀ ਇਹਨੂੰ ਇਸ ਤਰ੍ਹਾਂ ਦਾ ਜਿਹੜਾ ਪਖੰਡ ਹੈ ਇਹ ਛੱਡਣਾ ਚਾਹੀਦਾ ਹੈ। ਇਹ ਨਿਯਮਾਂ ਮੁਤਾਬਕ ਅੱਗੇ ਜਦੋਂ ਅਸੀਂ ਨੌਕਰੀਆਂ ਲਈਆਂ ਸੀ, ਸਾਡੇ ਤਾਂ ਪੋਸਟ ਕਰਕੇ ਘਰੇ ਲੈਟਰ ਚਲਾ ਜਾਂਦਾ ਸੀ ਕਿ ਤੁਹਾਨੂੰ ਨੌਕਰੀ ਮਿਲ ਗਈ ਜੀ, ਸਾਨੂੰ ਤਾਂ ਮੁੱਖ ਮੰਤਰੀ ਕੀ ਵਾਈਸ ਚਾਂਸਲਰ ਵੀ ਲੈਟਰ ਨਹੀਂ ਸੀ ਦਿੰਦਾ। ਸੋ ਹੁਣ ਇਹ ਨਵਾਂ ਰਿਵਾਜ ਹੈ, ਇਹਦਾ ਐਡਵਰਟਾਈਜ਼ਮੈਂਟ ਦੇ ਵਿੱਚ ਫਾਇਦਾ ਲੈਣ ਲਈ ਇਹ ਇੱਕ ਮੈਂ ਸਮਝਦਾ ਕਿ ਝੂਠਾ ਪਖੰਡ ਫੜਿਆ। ਹੁਣ ਆਪਾਂ ਕਰੀਏ ਯੂਨੀਵਰਸਿਟੀ ਦੀ ਗੱਲ। ਯੂਨੀਵਰਸਿਟੀ ਦੇ ਵਿੱਚ ਇਹ ਹੈ ਕਿ ਪਿਛਲੇ ਸਮੇਂ ਤੋਂ ਵਾਈਸ ਚਾਂਸਲਰ ਦੀ ਨਿਯੁਕਤੀ ਨਹੀਂ ਹੋਈ ਹੈ। ਵਾਈਸ ਚਾਂਸਲਰ ਦੀ ਨਿਯੁਕਤੀ ਦੇ ਵਿੱਚ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਗਵਰਨਰ ਵੀ ਜ਼ਿੰਮੇਵਾਰ ਹੈ। ਜਦੋਂ ਮੁੱਖ ਮੰਤਰੀ ਬਿਆਨ ਦੇ ਕੇ ਇਹ ਕਵੇ ਕਿ ਜਿੰਨੀ ਦੇਰ ਇਹ ਗਵਰਨਰ ਸਾਹਿਬ ਬੈਠੇ ਨੇ ਮੈਂ ਤਾਂ ਉਨੀ ਦੇਰ ਵਾਈਸ ਚਾਂਸਲਰ ਲਾਉਂਗਾ ਨਹੀਂ ਕਿਉਂਕਿ ਇਹ ਮੇਰੀ ਫਾਈਲ ਮੋੜ ਦੇਗਾ, ਤੇ ਜੇਕਰ ਸਰਕਾਰ ਦੇ ਮੁੱਖ ਮੰਤਰੀ ਤੇ ਗਵਰਨਰ ਦੇ ਅਹੁਦਿਆਂ ਦੇ ਵਿੱਚ ਸੰਸਥਾਵਾਂ ਨੂੰ ਚਲਾਉਣ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਗੈਰ ਜ਼ਿੰਮੇਵਾਰੀ ਦਾ ਜਿਹੜਾ ਦਿਖਾਵਾ ਕੀਤਾ ਜਾਊਗਾ ਤਾਂ ਮੈਨੂੰ ਇਹ ਲੱਗਦਾ ਸੰਸਥਾਵਾਂ ਦਾ ਭੱਠਾ ਬੈਠੂਗਾ, ਸੰਸਥਾਵਾਂ ਬਰਬਾਦ ਹੋ ਜਾਣਗੀਆਂ। ਜੇ ਜਿਹੜੀ ਯੂਨੀਵਰਸਿਟੀ ਮਾਲਵੇ ਦੇ ਵਿੱਚ ਬਹੁਤ ਹੀ ਚੰਗੀ ਤੇ ਨੰਬਰ ਵਨ ਯੂਨੀਵਰਸਿਟੀ ਗਿਣੀ ਜਾਂਦੀ ਸੀ ਤੇ ਪੰਜਾਬੀ ਨੂੰ ਸਰਵ ਕਰਦੀ ਸੀ, ਉਹ ਯੂਨੀਵਰਸਿਟੀ ਦਾ ਜਿਹੜੀ ਪੈਸੇ ਪੈਸੇ ਨੂੰ ਮੁਥਾਜ ਹੋਈ ਪਈ ਹੈ। ਹਰ ਇੱਕ ਬੰਦਾ ਜਦੋਂ ਉਹਨੂੰ ਤਨਖਾਹ ਨਹੀਂ ਮਿਲਦੀ, ਚਾਹੇ ਉਹ ਰਿਟਾਇਰੀਜ਼ ਹੋਣ ਚਾਹੇ ਉਹ ਮੁਲਾਜ਼ਮ ਹੋਣ, ਉਹ ਕੋਰਟ ਚਲੇ ਜਾਂਦੇ ਨੇ। ਜਦੋਂ ਕੋਈ ਕੋਰਟ ਆਰਡਰ ਕਰ ਦਿੰਦੀ ਹੈ ਫਿਰ ਸਰਕਾਰਾਂ ਨੂੰ ਪੈਸੇ ਦੇਣੇ ਪੈਂਦੇ ਨੇ, ਉਹਦੇ ਨਾਲ ਯੂਨੀਵਰਸਿਟੀ ਦਾ ਵਿੱਤੀ ਸਿਸਟਮ ਹੋਰ ਵੀ ਗੜਬੜ ਹੋ ਜਾਂਦਾ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਮਾਨਯੋਗ ਮੁੱਖ ਮੰਤਰੀ ਨੂੰ ਤੁਰੰਤ ਚਾਹੀਦਾ ਹੈ। ਅੱਛਾ, ਇੱਥੋਂ ਤੱਕ ਕਿ ਇਹੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇੰਨਾ ਹੀ ਪ੍ਰੋਫੈਸਰਾਂ ਨਾਲ ਧਰਨੇ ਜਾ ਕੇ ਬੈਠਦੇ ਹੁੰਦੇ ਸੀ। ਮਤਲਬ ਇਸ ਗੱਲ ਦੀ ਬਹੁਤ ਵੱਡੀ ਹੈਰਾਨੀ ਵੀ ਹੈ ਤੇ ਸ਼ਰਮ ਵੀ ਆਉਂਦੀ ਹੈ ਕਿ ਇਹੀ ਮੁੱਖ ਮੰਤਰੀ ਐਸੇ ਤਰ੍ਹਾਂ ਦੇ ਮੁਲਾਜ਼ਮਾਂ ਨਾਲ ਧਰਨੇ ਤੇ ਆ ਕੇ ਬੈਠਦੇ ਹੁੰਦੇ ਸੀ ਕਿ ਜੀ ਹਾਂ ਜੀ ਇਹਨਾਂ ਨੂੰ ਪੱਕੇ ਕਰੋ। ਹੁਣ ਜਿੱਦਾਂ ਦੇ ਮੁੱਖ ਮੰਤਰੀ ਬਣੇ ਨੇ, ਹੁਣ ਮਤਲਬ ਮੈਂ ਕੌਣ ਤੇ ਤੂੰ ਕੌਣ ਕਹਿਣ ਨੂੰ ਕਹਿ ਦਿੰਦੇ ਨੇ ਉਹ ਕਿ ਕਿ ਉਹ ਆਮ ਆਦਮੀ ਨੇ, ਉਹ ਲੋਕ ਨਹੀਂ ਲਾਉਂਦੇ, ਉਹਨੂੰ ਜਿਹੜਾ ਮਰਜ਼ੀ ਮਿਲ ਲੇ, ਪਰ ਮੁੱਖ ਮੰਤਰੀਆਂ ਨੂੰ ਮਿਲਣਾ ਇੰਨਾ ਸੌਖਾ ਨਹੀਂ। ਸੋ ਇਸ ਕਰਕੇ ਇਸ ਖਬਰ ਤੇ ਨੋਟਿਸ ਲੈਂਦੇ ਹੋਏ ਸਰਕਾਰ ਨੂੰ ਤੁਰੰਤ ਇਹਨਾਂ ਦਾ ਵੀ ਹੱਲ ਸੋਚਣਾ ਚਾਹੀਦਾ ਹੈ। ਮੈਂ ਨਹੀਂ ਕਹਿੰਦਾ ਉਹਨਾਂ ਦੀ ਇੱਕ ਮੰਗ ਹੈ ਕਿ ਸਾਨੂੰ ਏਦਾਂ ਹੀ ਪੱਕੇ ਕਰੋ। ਮੰਨ ਲਓ ਜੇ ਕਿਤੇ ਕੋਈ ਕਾਨੂੰਨੀ ਅੜਿੱਕ ਹੈ ਤਾਂ ਘੱਟੋ ਘੱਟ ਐਡ ਕਰਕੇ ਪੋਸਟਾਂ ਤਾਂ ਭਰਨ।
ਕੋਈ ਸਿਸਟਮ ਤਾਂ ਬਣਾਉਣ ਨਾ, ਅਡਹੌਕ ਰੱਖ, ਮਤਲਬ ਅਡਹੌਕ ਵੀ ਨਹੀਂ, ਇਹ ਤਾਂ ਕੰਟਰੈਕਟ ਤੇ ਰੱਖਦੇ ਕਿਉਂ ਨਹੀਂ? ਇਸ ਕਰਕੇ ਜਦੋਂ ਤੁਸੀਂ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਕੰਟਰੈਕਟ ਦੇ ਵਿਅਕਤੀ ਨੂੰ ਰੱਖੋਗੇ ਤਾਂ ਉਹ ਵਿਅਕਤੀ ਕਿੱਧਰ ਜਾਵੇ? ਉਹ ਰੌਲਾ ਪਾਏਗਾ। ਸਮੇਂ ਸਿਰ ਉਸ ਦੀ ਵਿਵਸਥਾ ਨੂੰ ਜਾਂ ਪੱਕੇ ਕਰਨ ਜਾਂ ਪੱਕੇ ਰੱਖਣ, ਉਹ ਨਿਯਮਾਂ ਮੁਤਾਬਕ, ਯੋਗਤਾ ਮੁਤਾਬਕ ਜੇ ਨਹੀਂ ਰੱਖਣ ਯੋਗ ਤਾਂ ਉਹਨਾਂ ਨੂੰ ਕੱਢਣ। ਜੋ ਵੀ ਫੈਸਲਾ ਲੈਣਾ ਬਣਦਾ, ਸਮੇਂ ਸਿਰ ਫੈਸਲਾ ਲੈਣਾ ਚਾਹੀਦਾ ਹੈ ਅਤੇ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਦੀ ਨਿਯੁਕਤੀ ਕਰਨ ਤਾਂ ਕਿ ਵਾਈਸ ਚਾਂਸਲਰ ਦੀ ਜ਼ਿੰਮੇਵਾਰੀ ਬਣੇ। ਜਦੋਂ ਉਹ ਜਦੋਂ ਵਾਈਸ ਚਾਂਸਲਰ ਨੂੰ ਮਹਿਸੂਸ ਹੋਏਗਾ ਕਿ ਮੈਂ ਪੱਕੇ ਤੌਰ ਤੇ ਇੱਥੇ ਵਾਈਸ ਚਾਂਸਲਰ ਹਾਂ, ਇਸ ਲਈ ਸਮੱਸਿਆਵਾਂ ਦਾ ਹੱਲ ਕੱਢਣਾ ਮੇਰੀ ਜ਼ਿੰਮੇਵਾਰੀ ਹੈ। ਜੇਕਰ ਹੁਣ ਚਾਰਜ ਨਾਲ ਕੰਮ ਚੱਲ ਰਿਹਾ ਹੈ, ਉਹ ਵੀ ਹੁਣ ਜਿਹੜਾ ਹੈਰਾਨੀ ਦੀ ਗੱਲ ਹੈ, ਪਹਿਲਾਂ ਵਾਈਸ ਚਾਂਸਲਰ ਨੂੰ ਚਾਰਜ ਦਿੱਤਾ ਸੀ ਛੇ ਮਹੀਨੇ ਲਈ ਤੇ ਹੁਣ ਉਹ ਚਾਰਜ ਹੈ ਜਿਹੜਾ ਦੋ ਮਹੀਨੇ ਲਈ ਵਧਾਇਆ ਗਿਆ ਹੈ। ਭੰਗੂ ਸਾਹਿਬ, ਮੈਨੂੰ ਇਹ ਦੱਸੋ ਕਿ ਜਿਹੜੇ ਬੰਦੇ ਨੂੰ ਇਹ ਪਤਾ ਹੈ ਕਿ ਮੈਂ ਕੇਵਲ ਤੇ ਕੇਵਲ ਦੋ ਮਹੀਨੇ ਲਈ ਵਾਈਸ ਚਾਂਸਲਰ ਹਾਂ, ਇਸ ਤੋਂ ਬਾਅਦ ਪਤਾ ਨਹੀਂ ਹੋਵਾਂਗਾ ਜਾਂ ਨਹੀਂ ਹੋਵਾਂਗਾ, ਉਹ ਆਪਣੇ ਐਨੇ ਸੰਜੀਦਾ ਯਤਨ ਕਿਉਂ ਕਰੇਗਾ ਜਿਹਦੇ ਨਾਲ ਉਹ ਵੱਡੀਆਂ ਸਮੱਸਿਆਵਾਂ ਦੇ ਹੱਲ ਕਰਨ ਲਈ ਕੋਈ ਵਿਚਾਰ ਕਰੇ, ਕਮੇਟੀ ਬਣਾਵੇ? ਦੂਜਾ, ਜਿਹੜੇ ਵਾਈਸ ਚਾਂਸਲਰ ਕੋਲ ਚੰਡੀਗੜ੍ਹ ਤੋਂ ਚਾਰਜ ਹੈ, ਉਹ ਪੰਦਰਾਂ ਦਿਨਾਂ ਚ ਸ਼ਾਇਦ ਦੋ ਘੰਟੇ ਯੂਨੀਵਰਸਿਟੀ ਗੇੜਾ ਮਾਰਦੇ ਨੇ, ਕਈ ਵਾਰੀ ਉਹ ਵੀ ਨਹੀਂ ਆਉਂਦੇ ਹੋਣਗੇ। ਤੇ ਕਈ ਵਾਰੀ ਉਹਨਾਂ ਦਾ ਵਤੀਰਾ, ਜੇ ਉਹਨਾਂ ਦੀ ਥਾਂ ਤੇ ਤੁਸੀਂ ਮੈਂ ਕੋਈ ਵੀ ਵਾਈਸ ਚਾਂਸਲਰ ਹੋਵੇ ਜਿਹੜੇ ਨੂੰ ਪਤਾ ਹੈ ਕਿ ਉਹ ਟੈਂਪਰੇਰੀ ਹੈ ਜਾਂ ਬਹੁਤ ਹੀ ਥੋੜੇ ਦਿਨਾਂ ਲਈ ਹੈ, ਉਹ ਕਿਉਂ ਕਿਸੇ ਦੀ ਨਾਰਾਜ਼ਗੀ ਲਏਗਾ? ਉਹਦੀ ਅਪਰੋਚ ਡੰਗ ਟਪਾਊ ਹੀ ਹੋਏਗੀ ਕਿ ਆਪਾਂ ਆਪਣੇ ਦੋ ਮਹੀਨੇ ਕੱਢੀਏ, ਦੋ ਮਹੀਨੇ ਚੋਂ ਮਹੀਨਾ ਲੰਘ ਗਿਆ, ਉਹ ਕਹਿੰਦੇ ਹੋਣਗੇ ਵੀ ਮੈਂ ਆਪਾਂ ਆਪਾਂ ਆਪਣਾ ਮਹੀਨਾ ਕੱਢੀਏ, ਆਪਾਂ ਕੀ ਲੈਣਾ, ਆਪੇ ਜਿਹੜਾ ਕੋਈ ਨਵਾਂ ਆਊਗਾ ਉਹ ਹੱਲ ਕਰੇਗਾ। ਸੋ ਇਸ ਕਰਕੇ ਅਹ ਜਿੱਥੇ ਇਸ ਸਮੱਸਿਆ ਦਾ ਹੱਲ ਤੁਰੰਤ ਕੱਢਣਾ ਬਣਦਾ ਹੈ, ਮੈਂ ਨਹੀਂ ਕਹਿੰਦਾ, ਜੋ ਨਿਯਮਾਂ ਮੁਤਾਬਕ ਕਰਨਾ ਬਣਦਾ ਉਹ ਤੁਰੰਤ ਕੀਤਾ ਜਾਵੇ ਅਤੇ ਯੂਨੀਵਰਸਿਟੀ ਦੀ ਐਡਮਿਨਿਸਟ੍ਰੇਸ਼ਨ ਨੂੰ ਪੱਕੇ ਤੌਰ ਤੇ ਖੜਾ ਕੀਤਾ ਜਾਵੇ, ਵਾਈਸ ਚਾਂਸਲਰ, ਰਜਿਸਟਰਾਰ ਜਿਹੜੇ ਕੋਈ ਪੱਕੇ ਅਹੁਦੇ ਨੇ ਉਹਨਾਂ ਤੇ ਪੱਕੇ ਬੰਦੇ ਅਪਾਇੰਟ ਕਰਕੇ, ਤਾਂ ਕਿ ਉਹ ਜ਼ਿੰਮੇਵਾਰੀਆਂ ਨਾਲ ਕੰਮ ਕਰ ਸਕਣ। ਇਹ ਦੋਨੇ ਕੰਮ ਤੁਰੰਤ ਜ਼ਰੂਰੀ ਨੇ। ਸਭ ਤੋਂ ਵੱਡੀ ਗੱਲ, ਯੂਨੀਵਰਸਿਟੀ ਵਿੱਤੀ ਨਿਘਾਰ ਦੇ ਵਿੱਚ ਗੁਜ਼ਰ ਰਹੀ ਹੈ, ਉਹਦਾ ਸਰਕਾਰ ਕੋਈ ਹੱਲ ਕੱਢੇ। ਇਸ ਤਰ੍ਹਾਂ ਜਿਹੜਾ ਟਾਲ ਮਟੋਲ ਸਰਕਾਰ ਨੇ ਵੀ ਫੜੀ ਹੈ, ਜਿੱਦਾਂ ਦੀ ਟਾਲ ਮਟੋਲ ਸਰਕਾਰ ਨੇ ਫੜੀ ਹੈ ਉਦਾਂ ਦੀ ਵਾਈਸ ਚਾਂਸਲਰ ਫੜ ਲੈਣਗੇ, ਉਦਾਂ ਦੀ ਹੇਠਲੇ ਅਫਸਰ ਫੜ ਫੜ ਲੈਣਗੇ, ਤੇ ਉਹ ਕੁੱਲ ਮਿਲਾ ਕੇ ਇਹ ਹੋਏਗਾ ਕਿ ਯੂਨੀਵਰਸਿਟੀ ਨਿਘਾਰ ਵੱਲ ਜਾਏਗੀ ਤੇ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਦੇ ਜਿਹੜੇ ਵਾਈਸ ਚਾਂਸਲਰ ਨੇ, ਮਾਲਕ ਨੇ, ਉਹ ਮੈਂਬਰ ਪਾਰਲੀਮੈਂਟ ਲੱਗ ਜਾਇਆ ਕਰਨਗੇ ਤੇ ਉਹਨਾਂ ਦੀਆਂ ਯੂਨੀਵਰਸਿਟੀਆਂ ਹੋਰ ਪ੍ਰਮੋਟ ਹੋ ਜਾਣਗੀਆਂ, ਸਰਕਾਰੀ ਯੂਨੀਵਰਸਿਟੀਆਂ ਬੰਦ ਹੋ ਜਾਣਗੀਆਂ। ਇੱਥੋਂ ਤਾਂ ਇਹੀ ਕਹਿਣਾ ਪਊਗਾ ਕਿ ਇਹ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਹੈ ਕਿ ਜਿਵੇਂ ਆਪਾਂ ਕੇਂਦਰ ਸਰਕਾਰ ਨੂੰ ਕਹਿੰਦੇ ਹਾਂ ਕਿ ਉਹਨੇ ਉਹਨੇ ਉੱਥੇ ਦੀਆਂ ਸੰਸਥਾਵਾਂ ਦਾ ਨਾਸ ਮਾਰਤਾ, ਇਸ ਤਰ੍ਹਾਂ ਹੀ Punjab ਸਰਕਾਰ ਵੀ Punjab ਦੀਆਂ ਜਿਹੜੀਆਂ ਬਹੁਤ ਅੱਛੀਆਂ ਸੰਸਥਾਵਾਂ ਨੇ, ਜਿਹੜੀਆਂ ਸਮਾਜ ਨੂੰ ਬਹੁਤ ਕੁਝ ਪੋਜ਼ਿਟਿਵ ਦੇ ਰਹੀਆਂ ਨੇ, ਉਹਨਾਂ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ। ਮੈਨੂੰ ਇਹੀ ਲੱਗਦਾ ਇਹਦੇ ਵਿੱਚ। ਜੀ
ਜੀ ਬਿਲਕੁਲ। ਸੋ ਧਾਲੀਵਾਲ ਸਾਹਿਬ, ਗੱਲ ਤਾਂ ਆਈ ਹੈ ਕਿ ਜੇਕਰ ਜਿਹੜੇ ਸਰਕਾਰੀ ਅਦਾਰੇ ਨੇ ਤੇ ਜੇਕਰ ਉਹ ਖਤਮ ਹੋ ਜਾਣਗੇ ਤਾਂ ਪ੍ਰਫੁੱਲਤ ਤਾਂ ਫਿਰ ਪ੍ਰਾਈਵੇਟ ਅਦਾਰੇ ਹੀ ਹੋਣਗੇ। ਆਪਣੇ ਸਾਹਮਣੇ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਰਾਜ ਸਭਾ ਦੇ ਵਿੱਚ ਬੰਦੇ ਭੇਜੇ ਗਏ, ਸਰਕਾਰਾਂ ਮਿਹਰਬਾਨ ਰਹੀਆਂ। ਸਰਕਾਰਾਂ ਨੂੰ ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਇਹਨਾਂ ਯੂਨੀਵਰਸਿਟੀਆਂ ਦੇ ਉੱਪਰ, ਕਿਉਂਕਿ ਵੱਡਾ Punjab ਦਾ ਜਾਂ ਦੇਸ਼ ਦਾ ਭਵਿੱਖ ਨਿਰਭਰ ਕਰਦਾ ਇਹਨਾਂ ਚੀਜ਼ਾਂ ਤੇ।
ਬਿਲਕੁਲ,
ਤੁਸੀਂ ਧਾਲੀਵਾਲ ਸਾਹਿਬ ਸਮਾਂ ਕੱਢ ਕੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਮਿਹਰਬਾਨੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।